Welcome my new vlog. Hey guys, welcome back my channel. Guys, Manali ਵਿੱਚ ਵਲੌਗ ਦੀ ਸ਼ੁਰੂਆਤ ਹੋਣ ਲੱਗੀ ਹੈ। ਦੇਖੋ, ਮਨਾਲੀ ਦੇ ਮਾਲ ਰੋਡ ਦੇ ਕੋਲ ਹੀ ਅਸੀਂ ਹੋਟਲ ਲਿਆ ਹੋਇਆ ਹੈ। ਦੇਖੋ, ਦੇਖੋ, ਦੇਖੀ ਚੱਲੋ ਬਸ। So guys, good morning, good morning ਜੀ।
Good morning guys, good morning. Snow ਸਾਹਮਣੇ snow.
Hello Rohan.
ਮੇਰੇ ਪਾਪਾ, ਤੁਹਾਡੇ ਤੋਂ ਇੱਕ ਚੀਜ਼ ਪੁੱਛਣੀ ਹੈ, ਕੀ ਕਹਿੰਦੇ, ਨੀਚੇ ਵਾਲਾ ਫੋਨ ਆਇਆ।
ਉਹ ਦੇਖੋ rohtang ਦੀਆਂ ਪਹਾੜੀਆਂ।
ਕੰਟੀਨਿਊ ਕਰਨਾ ਚੈੱਕ ਆਊਟ?
ਉਹ ਪੁੱਛ।
ਆ ਹੋਟਲ ਅਸੀਂ ਬਹੁਤ ਵਧੀਆ ਲਿਆ। ਦੇਖੋ ਗਾਇਜ਼, ਗੱਡੀਆਂ ਦੀ ਪਾਰਕਿੰਗ ਦੀ ਸੁਵਿਧਾ ਐਨ ਪੂਰੀ ਪ੍ਰੋਪਰ ਹੈ। ਦੇਖੋ, ਵਧੀਆ ਪਾਰਕਿੰਗ ਵਗੈਰਾ ਲੱਗੀਆਂ ਹੋਈਆਂ, ਗੱਡੀਆਂ ਸਾਡੀ ਸੇਫ ਖੜੀਆਂ ਨੇ। ਤੇ ਬਸ ਇੱਧਰ ਦੀ ਸੜਕ ਤੇ ਨਾਲ ਹੀ ਜਾਂਦੇ ਵਕਤ ਨਾਲ ਹੀ ਮਾਲ ਰੋਡ ਸ਼ੁਰੂ ਹੋ ਜਾਂਦਾ, ਗਲੀ ਦੇ ਨਾਲ ਹੀ। ਬਸ ਹੁਣ ਗਾਇਜ਼ ਅਸੀਂ ਬ੍ਰੇਕਫਾਸਟ ਵਗੈਰਾ ਕਰਨਾ ਹੈ, ਨਾਸ਼ਤਾ ਕਰਾਂਗੇ ਮਾਲ ਰੋਡ ਤੋਂ ਹੀ, ਠੀਕ ਹੈ। ਤੇ ਫਿਰ ਉੱਥੋਂ ਅਸੀਂ ਇੱਕ ਗੱਡੀ ਪੂਰੀ, ਜਿਸ 'ਚ ਸਾਡੀਆਂ ਸਾਰੀਆਂ ਚਾਰੋਂ ਫੈਮਲੀਆਂ ਬੈਠ ਜਾਣ, ਤੇ ਉਸ ਹਿਸਾਬ ਨਾਲ ਅਸੀਂ ਪੂਰੀ ਗੱਡੀ ਕੀਤੀ ਹੈ rohtang ਜਾਣ ਲਈ। ਹੁਣ ਅਸੀਂ ਗਾਇਜ਼ ਸਿੱਧਾ rohtang ਜਾਵਾਂਗੇ, ਫਿਰ rohtang ਦਾ ਨਜ਼ਾਰਾ ਤੁਹਾਨੂੰ ਦਿਖਾਵਾਂਗੇ, ਠੀਕ ਹੈ। ਬਣੇ ਰਹੀਓ ਵਲੌਗ ਵਿੱਚ, ਮਿਸ ਨਾ ਕਰਿਓ। ਤੇ ਜਿਹੜੇ ਨਵੇਂ ਨੇ ਚੈਨਲ ਤੇ, ਸਬਸਕ੍ਰਾਈਬ ਕਰ ਦੇਣਾ ਚੈਨਲ ਨੂੰ ਤੇ ਵੀਡੀਓ ਨੂੰ ਲਾਈਕ ਕਰ ਦੇਣਾ ਤੇ ਕਮੈਂਟ ਕਰਨਾ ਨਾ ਭੁੱਲਿਓ ਗਾਇਜ਼, ਠੀਕ ਹੈ। ਮਿਲਦੇ ਹਾਂ ਤੁਹਾਨੂੰ 1 ਸਕਿੰਟ ਬਾਅਦ, ਕਿਉਂਕਿ ਅੰਦਰ ਸਾਰਾ ਸਮਾਨ ਨਾ ਬਿਖਰਿਆ ਪਿਆ, ਕੱਪੜੇ ਵਗੈਰਾ ਸਾਰੀ ਸੈਟਿੰਗ ਕਰਦਾ, ਕਿਉਂਕਿ ਰੈਡੀ ਵਗੈਰਾ ਹੋ ਗਏ ਹਾਂ ਅਸੀਂ ਤੇ ਸਾਰੇ ਕੱਪੜੇ ਹੁਣ ਤੈਅ ਲਗਾ ਕੇ ਬੈਗਾਂ ਦੇ ਵਿੱਚ ਵਾਪਸ ਰੱਖਦਾ ਪ੍ਰੋਪਰ। ਕਮਰਾ ਕਲੀਨ ਕਰਕੇ ਜਾਵਾਂਗੇ, ਗੰਦ ਫੈਲਾ ਕੇ ਨਹੀਂ ਜਾਵਾਂਗੇ ਗਾਇਜ਼, ਠੀਕ ਹੈ ਨਾ। ਰੋਬਿਨ ਵੀ ਹੋ ਰਿਹਾ, ਨੰਨੂ ਵੀ ਹੋ ਗਈ ਹੈ। ਹੈਲੋ ਨੰਨੂ।
ਕਿੱਥੇ ਹੈ ਪਰਸ ਤੇਰਾ?
ਸੋ ਗਾਇਜ਼, ਹੁਣ ਅਸੀਂ ਜਾ ਰਹੇ ਹਾਂ rohtang ਵੱਲ। ਕਿਉਂ ਵੀ?
ਅਮੀ ਤੇਲ ਦੋ ਯਾਰ, ਉਹਨੇ ਬਾਲ ਬੜੇ ਬੇਕਾਰ ਹੁੰਦੇ ਆ।
ਉੱਥੇ ਪਿਆ ਤਾਂ ਹੈ, ਦੇਖੋ ਤਾਂ ਸਹੀ।
ਕਿੱਥੇ ਪਿਆ ਵਾ?
ਨੰਨੂ, ਇੱਥੇ ਰੱਖਿਆ ਸੀਗਾ। ਰੋਬਿਨ, ਇੱਥੇ ਰੱਖਿਆ ਤਾਂ ਸੀਗਾ।
ਹਾਏ, ਹੈਲੋ। ਆ ਗਏ ਅਨਮੋਲ ਐਂਡ ਯੂਸ਼ ਵਲੌਗ ਵਾਲੇ। ਆਪਣੀ ਤਾਂ ਪ੍ਰਮੋਸ਼ਨ ਸੀ ਨਾਲ ਕਰ। ਮੈਂ ਕੀ ਆਂਦੀ।
पापा नीचे ही आ रहे हैं बेटे। बस हम माल रोड में जाएंगे, अब वहाँ पे नाश्ता करेंगे। आ रहे हैं पापा। ਆਏ ਨਹੀਂ ਹਲੇ ਤੱਕ ਪਾਪਾ, ਉਤਰੇ ਨਹੀਂ ਹਲੇ।
ਬਰਫ਼ ਵਾਲੇ ਪਹਾੜ ਉੱਥੇ ਰਹਿ ਗਏ ਪਿੱਛੇ।
ਦਿਖਾਉਂਦੇ ਆ ਤੁਹਾਨੂੰ ਬਰਫ਼ ਵਾਲੇ ਪਹਾੜ।
ਹਾਂ ਹਾਂ ਬੀਬੀ ਦੂ।
ਨੰਨੂ ਦੇ ਤਾਂ ਮੈਂ ਮੋਟੇ ਮੋਟੇ ਕੱਪੜੇ ਚੱਕ ਲਏ ਨੇ, ਮੈਂ ਕਿਹਾ ਉੱਤੇ ਲੋੜ ਪੈ ਸਕਦੀ ਹੈ, ਹਨਾ, ਕਿਉਂਕਿ ਪਿਛਲੀ ਵਾਰ ਮੈਨੂੰ ਪਤਾ ਹੈ ਨਾ, ਤੇ ਪੈਰ ਬੜੇ ਉਹਦੇ ਠਰਦੇ ਪਏ ਸੀ, ਜਰਾਬਾਂ ਵਗੈਰਾ ਸਾਰਾ ਕੁਛ ਚੱਕ ਲਏ।
ਉਹ ਖੜੀ ਗਈ ਆਪਣੀ ਗਾੜੀ।
ਫੋਟੋ ਵੀ ਖਿੱਚ ਲਓ। ਸਵੇਰ ਦਾ ਟਾਈਮ ਹੈ ਗਾਇਸ ਤੇ ਧੁੱਪ ਇੰਨੀ ਸੋਹਣੀ ਲੱਗ ਰਹੀ ਹੈ ਨਾ, ਗਰਮ ਗਰਮ, ਤੇ ਮਜ਼ਾ ਆ ਗਿਆ ਧੁੱਪ ਦੇ ਵਿੱਚ ਆ ਕੇ। ਮਾਲ ਰੋਡ ਦੇਖੋ, ਸਵੇਰ ਦੇ ਟਾਈਮ ਮਾਲ ਰੋਡ ਦਾ ਨਜ਼ਾਰਾ ਦੇਖੋ ਗਾਇਸ। ਬਸ ਅਸੀਂ ਸੇਮ ਹੀ ਆ, ਜਿੱਥੋਂ ਮਰਜ਼ੀ ਪੀ ਲੈਂਦੇ ਆ। ਇੱਥੇ ਹੀ ਆ ਜਾ।
ਮਲਾਈ ਪਾਈ ਆ ਇਹ ਚ?
ਸੋ ਗਾਇਸ, ਅਸੀਂ ਲਿਆ ਗਰਮ ਗਰਮ ਦੁੱਧ ਲਿਆ ਸੀ ਤੇ ਇੱਕ ਪਲੇਟ ਕਰਵਾਈ ਹੈ ਪਾਓ ਭਾਜੀ ਦੀ।
ਮਲਾਈ ਨਹੀਂ ਹੈਗੀ ਕਹਿੰਦੇ।
ਚਲੋ ਕੋਈ ਗੱਲ ਨੀ। ਨੰਨੂ ਗਾਇਜ਼ ਆਪਣੇ ਪਾਪਾ ਦੇ ਨਾਲ ਹੈ, ਉਹਨੂੰ ਗਲਵਜ਼ ਲੈ ਕੇ ਦੇ ਰਹੇ ਨੇ ਤੇ ਅਸੀਂ ਆਖਿਆ ਅਸੀਂ ਇੰਨੇ ਨੂੰ ਅਸੀਂ ਚਾਹ ਨਹੀਂ ਪੀਣੀ, ਅਸੀਂ ਦੁੱਧ ਹੀ ਪੀਂਦੇ ਆ।
ਆਪਣੇ ਆਹ ਆ ਗਿਆ। ਗਾਇਸ, ਪਾਓ ਭਾਜੀ ਖਾ ਲਓ, ਆ ਦੇਖੋ।
ਸੌਫਟ ਆ ਪਾਓ, ਵਧੀਆ ਵਾ, ਖਾ ਲਾ। ਬਸ ਹੁਣ ਲੈਣੀ ਕਾਟਨ ਕੈਂਡੀ ਦੇਖੋ।
ਲੋ ਜੀ, ਗੱਡੀ ਆ ਗਈ, ਆਪਾਂ ਜਾ ਰਹੇ rohtang।
ਆ ਜਾਓ।
ਆ ਗਿਆ ਜੀ, ਆ ਗਿਆ। ਇਹ ਬੈਠੇ ਆ ਨੰਨਾ ਸਾਹਿਬ।
ਕਿੱਥੇ ਬੈਠੀਏ? ਇੱਧਰ, ਇੱਥੇ ਬੈਠੀਏ।
ਉਹ ਬਹਿ ਜਾਓ ਜਾਂ ਜਿੱਥੇ ਮਰਜੀ।
ਲਓ ਜੀ ਗਾਇਜ਼, ਅਸੀਂ ਬੈਠ ਚੁੱਕੇ ਹਾਂ।
ਅਰੇ ਜੇ ਗੱਡੀ ਹਿੱਲੀ ਮੈਂ ਤਾਂ ਫੜ ਲੈਣਾ।
ਹਾਂਜੀ, ਕਿੱਦਾਂ ਫੀਲ ਹੋ ਰਿਹਾ ਤੁਹਾਨੂੰ? ਕੰਫਰਟੇਬਲ ਹੋ?
ਬਹੁਤ ਸ਼ਾਨਦਾਰ ਨਜ਼ਾਰਾ ਆ ਰਿਹਾ ਜੀ।
ਅੱਛਾ ਭਾਜੀ, ਤੁਸੀਂ ਕਿੱਦਾਂ ਹੋ?
ਬਹੁਤ ਵਧੀਆ ਜੀ, ਮੈਂ ਤਾਂ ਬਹੁਤ ਵਧੀਆ, ਤੁਸੀਂ ਦੱਸੋ?
ਕਿੱਦਾਂ?
ਡੇਜ਼ੀ, ਤੁਸੀਂ?
ਬਹੁਤ ਵਧੀਆ ਜੀ।
ਠੰਡ ਨੀ ਲੱਗੀ ਰਾਤੀ?
ਠੰਡ ਨਹੀਂ, ਮੈਂ ਬਹੁਤ ਸੀ।
ਇੱਧਰ ਵਰੁਣ ਕੇ
ਫੋਨ ਨਹੀਂ ਚੱਕਦੇ ਭਰਾਵਾ।
ਕਿਉਂਕਿ ਇੱਥੇ ਰਸ਼ ਹੋ ਜਾਂਦਾ ਨਾ, ਫਿਰ ਗੱਡੀ ਉਹਨਾਂ ਨੇ ਰੋਕਣੀ ਨਹੀਂ।
ਮੈਂ ਉੱਤਰ ਕੇ ਬੁਲਾ ਕੇ ਲਿਆਵਾਂ।
ਮੈਂਬਰ ਸਾਡੇ ਬਾਹਰ ਨੇ, ਨਾਸ਼ਤਾ ਕਰ ਰਹੇ ਸੀ, ਉਹਨਾਂ ਨੂੰ ਅਸੀਂ ਇੱਥੋਂ ਚੱਕਣਾ ਹੈ, ਫਿਰ ਗੱਡੀ 'ਚ ਸਾਰੇ ਬੈਠ ਕੇ rohtang ਵੱਲ ਜਾ ਰਹੇ ਹਾਂ ਗਾਇਜ਼।
ਵਧੀਆ।
ਗੱਡੀ ਉਹ ਬੱਸ ਤੇ ਜਿੱਧਰ ਬੱਸ ਜਾ ਰਹੀ ਉੱਥੇ ਲੱਭ ਸਕਦੀ।
उधर चलान कर देंगे ना, उधर रुकने नहीं देते ना।
ਹਾਂ।
ਹਾਂ, ਗੱਡੀ ਭਰ ਗਈ ਸਾਡੀ। ਦੇਖੋ ਗਾਇਜ਼, ਆ ਗਏ ਸਾਡੇ ਸਾਰੇ ਫੈਮਿਲੀ ਮੈਂਬਰ ਆ ਗਏ।
ਉਲਟੀ ਨਹੀਂ ਕਰਨੀ ਕਿਸੇ ਨੇ ਵੀ।
ਪਹਿਲਾਂ ਇਹਨੇ ਬੜਾ ਬੜਾ ਨਹੀਂ ਕਰਨਾ।
ਰੌਣਕਾਂ ਲੱਗ ਗਿਆ, ਰੌਣਕਾਂ ਰੌਣਕਾਂ ਲੱਗ ਗਿਆ।
ਬੜੇ ਬੜੇ ਵਾਲਾ ਬਹਿ ਗਿਆ ਅੱਗੇ।
ਅਨਮੋਲ, ਆਯੁਸ਼।
ਹਾਂਜੀ, ਆ ਦੇ ਅਨਮੋਲ ਯੂਜ਼ ਵਾਲੇ ਆ ਗਏ ਨੇ।
ਸੁਨੈਨਾ ਭੋਲਾ ਇੱਧਰ ਆ।
ਆ ਸੁਨੈਣਾ ਭੋਲਾ ਵਾਲੇ ਵੀ ਆਏ।
ਸੁਨੈਣਾ ਭੋਲਾ ਵਾਲੇ ਵੀ ਆ ਗਏ ਨੇ। ਹਾਂਜੀ
ਇਹਨਾਂ ਨੂੰ ਕਰੋ ਸਬਸਕ੍ਰਾਈਬ, ਸਾਡੇ ਅੱਜ ਕੱਲ੍ਹ ਸਬਸਕ੍ਰਾਈਬਰ ਵੱਧ ਗਏ ਨੇ।
ਹਾਂ, ਸਹੀ ਗੱਲ ਆ, ਸਾਨੂੰ ਲੋੜ ਪੈ ਗਈ।
ਹਾਂਜੀ ਗਾਇਸ, ਦੇਖੋ ਰੌਣਕ ਪੂਰੀ।
ਆ ਸੌਂਗ ਜਰਾ ਹੋਰ ਦਿੱਤੀ ਜਾਵੇ।
ਸਾਡੇ ਕੰਡੇ ਭਾਈ ਦਾ, ਕੰਡੇ ਭਾਈ ਦਾ ਬਰਥਡੇ।
ਬਰਥਡੇ ਆ ਭਾਈ ਤੁਹਾਡਾ?
ਹਾਂਜੀ ਹਾਂਜੀ
ਬਰਥਡੇ, ਸੱਚੀ ਬਰਥਡੇ ਹੈ।
ਹਾਂਜੀ ਹਾਂਜੀ।
ਭਾਜੀ, ਆ ਵੈਨ ਦਾ ਕਿਰਾਇਆ ਦੇ ਦਿਓ ਬਸ।
ਓ ਯਾਰ, ਚੁੱਪ ਕਰ ਜਾ ਇੱਕ ਮਿੰਟ ਲਈ। ਹੈਲੋ,
ਮੇਰਾ ਬਰਥਡੇ 2 ਸਾਲ ਬਾਅਦ ਆ।
ਓ ਯਾਰ, ਗੱਲ ਨਹੀਂ ਕਰਨ ਦਿੰਦੇ ਫੋਨ ਤੇ, 2 ਮਿੰਟ ਲਈ ਚੁੱਪ ਕਰ ਜਾਓ, ਪੈਸੇ ਪਵਾਉਣੇ ਮੈਂ।
ਸੌਰੀ।
ਮਾਂ ਨਾ ਯਾਰ, ਹੁਣ ਬੋਲਿਓ ਨਾ ਕੋਈ 2 ਮਿੰਟ ਲਈ।
ਖਰਾਬ ਵੀ
फिर मत जाना, मैं उधर आता हूँ, तू इधर आ जा। चला चला, जल्दी जल्दी बैठ जा।
ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਚਲੋ
ਜਗਾਰਾ ਸੋਨਾ ਭੋਲਾ ਮਾਤਾ ਦਾ।
ਚਲੋ ਗੌਰਵ, ਮਾੜੀ ਰੌਣਕ ਲਾਓ।
ਹਾਂਜੀ, ਰੌਣਕ ਕੰਡੇ ਭਾਈ ਨੂੰ ਸ਼ੁਰੂ।
ਕੀ ਗੱਲ, ਚੁੱਪ ਹੋਏ ਬੈਠੇ ਹੋ?
ਇਹ ਭੰਡ ਨੇ ਗਏ।
ਮੈਂ ਕੀ ਕਹਿਣਾ, ਕੰਡੇ ਭਾਈ ਤੁਸੀਂ ਸ਼ੁਰੂ ਹੋ ਜਾਓ, ਜਗਾਰਾ ਵਿੱਚੋਂ ਆਪਾਂ ਲਾਈ ਜਾਣਾ।
ਚਲੋ ਬਈ, ਭਾਜੀ ਕਰੋ ਸ਼ੁਰੂ।
ਸਾਡੇ ਕਹਿੰਦੇ ਭੰਡ ਥੋੜੀ ਆ।
ਕੀ ਆ ਅੱਜ ਦਾ ਦਿਨ ਬਣ ਜਾਓ ਸਾਰੇ ਭੰਡ।
ਗੌਰਵ ਓਏ, ਗੌਰਵ ਤੇ ਕੰਡਾ ਭਾਜੀ ਲੱਗ ਜਾਓ ਦੋਨੇ ਜਣੇ।
ਚਲੋ ਬਈ, ਥੋੜੀ ਰੌਣਕ ਲਾਓ।
ਹੱਥ ਨੂੰ ਫੜ ਲਓ। ਆ ਤੇਰੀ ਓਏ।
ਜੈਕਾਰਾ ਡੀਜੀ ਮਾਈ ਦਾ।
ਬੋਲ ਗੰਡਾ ਮਹਾਰਾਜ ਕੀ।
ਜੈਕਾਰਾ ਕੀਤਾ ਜਗਤੀਆਂ ਜੋਤਾਂ ਵਾਲੀ ਦਾ।
ਓਏ ਹੋਏ, ਵਾਹ।
ਨਹੀਂ ਨਹੀਂ, ਅਸੀਂ ਤਾਂ ਮਹਾਮਾਈ ਦੇ ਚਰਨਾਂ ਦੀ ਧੂੜ ਆ। ਇਹ ਮਹਾਮਾਈ ਮਾਫੀ।
ਗੌਰਵ, ਬੋਲੋ।
ਜੈ ਮਾਤਾ ਦੀ।
ਬੋਲਣ ਜਗ੍ਹਾ ਹੈ ਨਹੀਂ ਤੇ ਬੋਲ ਪਿਆ ਦਾਲ ਹੀ ਆਣੀ ਬਾਹਰ।
ਓਏ ਹੋਏ।
ਪੈਰਾਗਲਾਈਡਿੰਗ ਉਧਰ।
ਗੌਰਵ।
ਹਾਂਜੀ।
ਦਾਲ ਨਾਲ ਕਿਹੜੀ ਰੋਟੀਆਂ ਹੈ ਨਹੀਂ ਆਪਣੇ ਕੋਲ।
ਕਿੱਦਾਂ?
ਦਾਲ ਨਾਲ ਕਿਹੜੀ ਰੋਟੀਆਂ ਹੈ ਨਹੀਂ ਹੈ।
ਦਾਲ ਨਾਲ ਸਿੱਧੂ ਬੜੇ ਘੈਂਟ ਲੱਗਣੇ ਆ।
ਅਰੇ ਪਹਾੜਾਂ ਪਿੱਛੇ।
ਚਾਹ ਨਾਲ ਸੈਂਡਵਿਚ ਵੀ ਖਾਇਓ।
ਆ ਭਾਬੀ ਕਹਿੰਦੀ ਨਾਲ ਸੈਂਡਵਿਚ ਵੀ ਖਾਇਓ।
ਹਾਂ, ਉਹ ਦੇਖ। ਹਾਂ, ਮੈਂ ਕਰਨੀ ਆ।
ਅਸੀਂ ਸਿੱਧੂ ਤੁਹਾਨੂੰ ਦੇ ਦਾਂਗੇ, ਦਾਲ ਤੁਸੀਂ ਸਾਨੂੰ ਦੇ ਦਿਓ। ਸਾਰਾ ਟੇਸਟ ਪੂਰਾ ਹੋ ਜਾਊ।
ਆ ਡੇਜ਼ੀ ਭਾਬੀ, ਤੁਹਾਡੇ ਅਗਲੇ ਉੱਤੇ ਹੀ ਕੰਮ ਖਰਾਬ ਕਰ ਦੇਣਾ, ਦੇਖਿਓ।
ਓਏ ਹੋਏ। ਨੰਨੂ ਨੂੰ ਬਿਠਾਇਆ ਗਾਇਸ ਚੀਜੀ ਦੇ ਕੇ ਤੇ ਧੁੱਪ ਸੇਕ ਰਹੀ ਹੈ, ਹਵਾ ਬਹੁਤ ਹੀ ਜ਼ਿਆਦਾ ਬਰਫੀਲੀ ਹੈ। ਤੇ ਅਸੀਂ ਗਾਇਸ ਰੁਕੇ ਆ ਮੜੀ, rohtang ਦੇ ਰਸਤੇ ਵਿੱਚ ਆਂਦਾ ਹੈ ਮੜੀ, ਅਸੀਂ ਉੱਥੇ ਰੁਕੇ ਆ। ਬਰਫ਼ ਦੇ ਪਹਾੜ ਆਣੇ ਸ਼ੁਰੂ ਹੋ ਗਏ ਨੇ ਗਾਇਸ।
कहीं और डालो माल जाकर अपने बॉक्स से पूछो।
ਅਸੀਂ ਪਹੁੰਚ ਚੁੱਕੇ ਆ।
ਹਵਾ ਬਹੁਤ ਠੰਡੀ ਹੈ ਤੇ ਇੱਥੋਂ ਧੁੱਪ ਤੇ ਬੱਚਿਆਂ ਨੂੰ ਬਿਠਾਇਆ ਹੈ ਤਾਂ ਕਿ ਬੱਚੇ ਕਰ ਲੈਣ ਥੋੜੀ ਜਿਹੀ ਧੁੱਪ ਸੇਕ ਲੈਣ ਤੇ ਰੈਸਟ ਕਰ ਲੈਣ। ਆਏ ਨਹੀਂ ਸੋਨਾ।
ਹਾਂਜੀ ਗਾਇਸ, ਅਸੀਂ ਆ ਗਏ ਆ।
ਉਹ ਦੇਖੋ ਬਰਫ਼ ਪਈ, ਉਹ ਦੇਖੋ ਬਰਫ਼ ਕਿੰਨੀ ਪਈ ਹੈ। ਲਾਈ ਲੱਗ ਜਾਊਗਾ।
ਬਰਫੀਲੇ ਪਹਾੜ ਦੇਖੋ। ਹਾਂਜੀ।
ਮੈਂ ਕਿੰਨੇ ਤੇ ਹੈਰਾਨ ਆ।
ਕੀ?
ਮੈਂ ਤਾਂ ਹੈਰਾਨ ਆ, ਤੂੰ ਸਾਰੀ ਗੱਡੀ ਜੈਕਟ ਪਾ ਕੇ ਆਇਆ ਤੇ ਜਦੋਂ ਬਾਹਰ ਆਇਆ ਤੂੰ ਜੈਕਟ ਲਾ ਕੇ। ਚਿਕਨ ਸੂਪ ਹੈ, ਚਿਕਨ ਸੂਪ, ਚਿਕਨ ਸੂਪ ਲੈ ਦੇ।
ਤੋੜ ਕੇ ਤੋੜ ਕੇ ਜਾ।
ਇੱਕ ਆਮਲੇਟ ਦੇ ਦੇ।
एक आमलेट, लेमन सोडा सर, एक और लेमन सोडा, दो और। आपको भी।
ਬ੍ਰੈਡ ਆਮਲੇਟ ਲਾ ਕੇ।
मैंने तीन बोला था।
तीन है ना और?
ਟੇਸਟੀ ਹੈ ਲੈਮਨ ਸੋਡਾ।
और मेरे को टमाटो सॉस भेज दो, टमाटो सॉस।
ਬਹੁਤ ਟੇਸਟੀ, ਬਹੁਤ ਵਧੀਆ ਬਣਾਇਆ।
ਲੈਮਨ ਸੋਡਾ ਇੱਕ ਹੋਰ ਕਰਾ ਲਈਏ।
ਬਹੁਤ ਸਵਾਦ।
ਤੇ ਸੌਸ ਦੇ ਦਿਓ ਭਈਆ।
ਮੈਂ ਤਾਂ ਸੂਪ ਕਰਾਇਆ, ਸੂਪ ਨਾਲ ਹੀ ਪਤਾ ਲੱਗਿਆ।
ਗਾਇਸ, ਸੂਪ ਆਰਡਰ ਕੀਤਾ ਹੈ, ਸਵੀਟ ਕੋਰਨ, ਟੇਸਟੀ ਹੈ। ਸਟਾਰਟ।
ਵੀਡੀਓ ਥੋੜੀ ਨਾ ਬਣਾਉਣੀ ਆ, ਫੋਟੋ ਬਣਾਉਣੀ ਆ।
ਚੱਲ ਖਿੱਚ ਲਈ ਨਾ, ਤੂੰ ਵੀ ਖਿੱਚ।
ਤੂੰ ਖਿੱਚੀ ਨਹੀਂ?
ਮੈਂ ਖਿੱਚਣ ਲੱਗਾ।
ਉਹ ਆ ਜਾ, ਅੱਗੇ ਆ ਜਾ। ਆ ਗੱਲ ਸੁਣ ਪਹਿਲਾਂ ਸੁਨੇਹਾ ਦੀ।
ਚਲੋ।
ਸਾਰੇ ਲਾਈਨ ਵਾਈਜ਼ ਚੜਨਾ ਹੈ ਉੱਤੇ।
Okay okay.
ਮੈਂ ਭਾਰ ਘਟਾਉਣਾ ਵਾ, ਕੋਈ ਨਾ ਕੋਈ ਮੈਨੂੰ ਬੁਲਾਉਂਦਾ ਵਾ ਰਾਤੀ ਸ਼ਾਮੀ 8 ਵਜੇ। ਆ ਜਾ ਵੀਰੇ, ਆ ਜਾ, ਪੈਗ ਲਾਈਏ।
ਪੀਣਾ ਇਹ ਆ।
ਤਿਆਰੀ।
ਮੈਂ ਦੋ ਛਿੱਕਾਂ ਮਾਰੀਆਂ ਨਾ ਫੋਟੋ ਖਿਚਾਉਣ ਲੱਗੇ, ਮੈਨੂੰ ਪਤਾ ਡੈਡੀ ਯਾਦ ਕਰਦੇ ਆ।
ਆ ਗਿਆ।
ਡੈਡੀ ਪਰ ਹੈ ਨਹੀਂ ਸੀ ਨਾ।
ਡੈਡੀ ਦਾ ਆ ਗਿਆ ਫੋਨ?
ਆ ਰੋਬਿਨ ਕਹਿੰਦਾ ਦਾਦੂ ਦਾ ਫੋਨ ਆਉਂਦਾ।
ਫੋਨ ਤੇ ਫੋਨ ਆ ਗਿਆ।
ਜੇ ਦੋ ਹੋਰ ਆਏ ਨਹੀਂ, ਮੰਮੀ ਨਾਲ ਹੀ ਸੀ ਫਿਰ।
ਮਾਂ ਦਾ ਨਹੀਂ, ਉਹ ਮਾਲ ਭੇਜਣਾ ਨਾ, ਭੇਜਦਾ, ਮੈਸੇਜ ਕਰਦਾ, ਆਪਣੇ ਲੈ ਜਾਓ।
ਓਏ ਓਏ, ਟਾਇਰ ਤੇ ਮੈਂ ਕਿਤਾ ਹੋਰ।
ਮੇਰੇ ਕਰੈਕ ਆਇਆ, ਧਿਆਨ ਨਾਲ।
ਕੀ ਹੋਇਆ?
ਮਿਊਜ਼ਿਕ ਕੱਟ ਕਰਕੇ ਸੁਣਿਓ। ਦੇਖੋ ਜੀ ਗਾਇਸ।
ਇੱਥੇ ਆਈ ਨਹੀਂ ਸੈਟਿੰਗ।
ਬਰਫੀਲੇ ਪਹਾੜ ਹੋ ਗਏ।
ਇੰਡੀਆ।
ਆਪਾਂ ਕਰੀ।
ਗਲਵਜ਼ ਨਾ, ਗਲਵਜ਼ ਡਾਲ ਲਈ, ਜੋ ਵੀ ਹੋ ਗਈ, ਗਲਵਜ਼ ਡਾਲ ਲਈ, हाथ नहीं मेरे को मत
ਇੱਥੇ ਸੈੱਟ ਆ ਭਾਜੀ ਕੰਮ ਉਹਨੂੰ।
ਬਰਫੀਲੇ ਪਹਾੜ ਦੇਖੋ ਗਾਇਸ।
चाहे छोटे हो चाहे बड़े हो, डाल ली बस, ठीक है?
ਬਰਫੀਲੇ ਬਰਫੀਲੇ ਪਹਾੜ ਸ਼ੁਰੂ ਹੋ ਚੁੱਕੇ ਨੇ ਗਾਇਸ, ਦੇਖੋ।
उसमें बड़ी बड़ी
ਕਿੰਨੇ ਵਜੇ ਲਾਏ?
Rohtang ਦੀ ਪਹਾੜੀ ਦੇਖੋ, Rohtang ਦੀ। ਹਾਲੇ ਅਸੀਂ ਮੜੀ ਤੋਂ ਚੱਲੇ ਆ, ਮੜੀ ਤੋਂ ਖਾ ਪੀ ਕੇ।
इधर फिसल गया और
ਹਾਂ। ਉਹ ਭਾਜੀ, ਉਹਨੂੰ ਕੀ ਕਰਨਾ ਯਾਰ, ਜਦੋਂ ਆਪਣੀ ਜ਼ਿੰਦਗੀ ਖਰਾਬ ਕਰ।
ਯਾਰ ਇੱਧਰ ਸੰਦੀਪ, ਨੰਨੇ ਵਾਲੇ ਗਲਵਜ਼ ਪਏ ਆ ਨਾ, ਉਹ ਤੇਰੇ, ਇਹਦੇ ਵਾਲੇ, ਉਹ ਤੇਰੀ ਵਾਲਾ ਆਏ ਨੇ ਵਧੀਆ।
ਬਿਲਕੁਲ।
ਹਾਂ।
ਵਧੀਆ ਵਧੀਆ ਜੀ, ਵਧੀਆ ਵਧੀਆ।
ਗਾਇਸ, ਦੇਖ ਹੀ ਰਹੇ ਹੋ ਤੁਸੀਂ ਕਿੰਨੀ ਬਰਫ਼ ਪੈ ਰਹੀ ਹੈ। ਠੰਡ ਦਾ ਅੰਦਾਜ਼ਾ ਤੁਸੀਂ ਲਾ ਹੀ ਸਕਦੇ ਹੋ।
ਨੰਨੂ।
ਬਹੁਤ ਠੰਡ ਹੈ।
ਓਏ ਸੋਨੀ।
Thank you, thank you.
Hello ਜੰਨਤ।
ਹਾਂ ਜੀ, ਹਾਂਜੀ, ਵਧੀਆ ਵਧੀਆ। ਮੈਂ ਡੇਢ ਕੁ ਮਹੀਨੇ ਲਾਇਆ। ਹਾਂ, ਡੇਢ ਕੁ ਮਹੀਨੇ ਬਾਅਦ ਆ ਗਿਆ।